ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸਰਦੀਆਂ ਚੱਲ ਰਹੀਆਂ ਨੇ, ਪੂਰੀ ਠੰਡ ਪੈ ਰਹੀ ਆ। ਸਰਦੀਆਂ ਦੇ ਵਿੱਚ ਆਪਣੀ ਸਕਿਨ ਵੀ ਡਰਾਈ ਹੋ ਜਾਂਦੀ ਆ ਤੇ ਆਪਣੇ ਸਿਰ ਦੇ ਵਾਲ ਵੀ ਡਰਾਈਨੈਸ ਹੋ ਜਾਂਦੇ ਹਨ ਤੇ ਵਾਲ ਝੜਨ ਲੱਗ ਜਾਂਦੇ ਹਨ, ਟੁੱਟਣ ਲੱਗ ਜਾਂਦੇ ਹਨ। ਵਾਲਾਂ ਦੇ ਵਿੱਚ ਡੈਂਡਰਫ ਵੀ ਪੈਦਾ ਹੋ ਜਾਂਦੀ ਆ ਤੇ ਗੰਜਾਪਣ ਵੀ ਆ ਜਾਂਦਾ ਹੈ। ਵਾਲ ਟੁੱਟਣ ਵੀ ਲੱਗ ਜਾਂਦੇ ਹਨ, ਝੜਨ ਵੀ ਲੱਗ ਜਾਂਦੇ ਨੇ, ਵਾਲਾਂ ਦੀਆਂ ਜੜ੍ਹਾਂ ਜਿਹੜੀਆਂ ਕਮਜ਼ੋਰ ਪੈ ਜਾਂਦੀਆਂ ਹਨ। ਤੇ ਅੱਜ ਆਪਾਂ ਵਾਲਾਂ ਦੇ ਨਾਲ ਰਿਲੇਟਡ ਇੱਕ ਨੁਸਖਾ ਤੁਹਾਨੂੰ ਦੱਸਦੇ ਹਾਂ, ਜੋ ਕਿ ਮੈਂ ਆਪਣੇ ਵਾਲਾਂ ਤੇ ਹੀ ਪਹਿਲਾਂ ਐਕਸਪੈਰੀਮੈਂਟ ਕਰਕੇ ਦੇਖਿਆ। ਬਹੁਤ ਹੀ ਵਧੀਆ ਨੁਸਖਾ ਹੈ। ਥੋੜ੍ਹੀਆਂ ਜਿਹੀਆਂ ਚੀਜ਼ਾਂ ਨੇ ਦੋ ਤਿੰਨ, ਜਿਹੜੀਆਂ ਆਪਾਂ ਨੂੰ ਘਰ ਵਿੱਚੋਂ ਹੀ ਮਿਲ ਜਾਂਦੀਆਂ ਨੇ। ਹਾਂਜੀ, ਹੁਣ ਮੈਂ ਤੁਹਾਨੂੰ ਦਿਖਾਉਣੀ ਆ ਜੋ ਚੀਜ਼ਾਂ ਆਪਾਂ ਨੇ ਨੁਸਖਾ ਤਿਆਰ ਕਰਨ ਵਾਸਤੇ ਲਈਆਂ ਹਨ। ਹਾਂਜੀ, ਇਹ ਆਪਾਂ ਨੇ ਲਈ ਆ ਮੇਥੀ ਦਾਣਾ ਲਿਆ ਆਪਾਂ ਨੇ। ਮੇਥੀ ਦਾਣੇ ਵਿੱਚ ਬਹੁਤ ਸਾਰੇ ਤੱਤ ਹੁੰਦੇ ਨੇ ਤੇ ਇਹ ਆਪਣੇ ਘਰ ਵਿੱਚ ਵੀ ਬਹੁਤ ਸਾਰੀਆਂ ਚੀਜ਼ਾਂ ਦੇ ਵਿੱਚ ਕੰਮ ਆਉਂਦਾ ਹੈ, ਜਿਵੇਂ ਕਿ ਅਚਾਰ ਦੇ ਵਿੱਚ, ਕੜ੍ਹੀ ਬਣਾਉਂਦੇ ਹਾਂ ਆਪਾਂ, ਮੇਥੀ ਦਾਣੇ ਦੇ ਲੱਡੂ ਵੀ ਅੱਜ ਕੱਲ੍ਹ ਸਰਦੀਆਂ ਦੇ ਵਿੱਚ ਬਣਾਏ ਜਾਂਦੇ ਹਨ। ਤੇ ਇਹ ਲਈ ਆਪਾਂ ਨੇ ਕਲੌਂਜੀ। ਕਲੌਂਜੀ ਨੂੰ ਵੀ ਆਪਾਂ ਬਹੁਤ ਸਾਰੇ ਸਮਾਨ ਵਿੱਚ ਵਰਤਦੇ ਹਾਂ। ਕਲੌਂਜੀ ਦਾ ਤੇਲ ਵੀ ਤਿਆਰ ਕੀਤਾ ਜਾਂਦਾ ਹੈ। ਕਲੌਂਜੀ ਵੀ ਆਪਾਂ ਕਾਫੀ ਚੀਜ਼ਾਂ ਦੇ ਵਿੱਚ ਘਰ ਵਿੱਚ ਘਰੇਲੂ ਕੰਮ ਆਉਂਦੀ ਹੈ, ਜਿਵੇਂ ਕਿ ਅਚਾਰ ਵਗੈਰਾ ਦੇ ਵਿੱਚ, ਆਪਾਂ ਕੜ੍ਹੀ ਵਿੱਚ ਵੀ ਪਾਉਂਦੇ ਹਾਂ ਇਹਨੂੰ। ਤੇ ਇਹ ਲਿਆ ਆਪਾਂ ਨੇ ਇੱਕ ਕੋਕੋਨਟ ਆਇਲ। ਇਹ ਲਏ ਨੇ ਆਪਾਂ ਨੇ ਕਾਟਨ ਬਾਲ, ਤੇ ਇਹ ਵੀ ਮੈਂ ਤੁਹਾਨੂੰ ਦੱਸੂਗੀ। ਹੁਣ ਅੱਗੇ ਚੱਲਦੇ ਆਪਾਂ ਕਿਵੇਂ ਬਣਾਉਣੀ ਹੈ, ਇਹ ਨੁਸਖਾ ਤਿਆਰ ਕਿਵੇਂ ਕਰਨਾ ਹੈ। ਲਓ ਜੀ, ਆਪਾਂ ਨੇ ਇੱਕ ਪੈਨ ਲੈ ਲਿਆ ਹੈ। ਇਹਦੇ ਵਿੱਚ ਇੱਕ ਗਲਾਸ ਆਪਾਂ ਨੇ ਪਾਣੀ ਦਾ ਪਾ ਲਿਆ। ਇਹਦੇ ਵਿੱਚ ਪਾਵਾਂਗੇ ਆਪਾਂ 2 ਚਮਚ ਮੇਥੀ ਦਾਣੇ ਦੇ। ਤੇ 2 ਚਮਚ ਪਾਵਾਂਗੇ ਆਪਾਂ ਵਿੱਚ ਕਲੌਂਜੀ ਦੇ। ਇਹਨੂੰ ਆਪਾਂ ਨੇ 10 ਮਿੰਟ ਤਕਰੀਬਨ ਇਸੇ ਤਰ੍ਹਾਂ ਭਿਉਂ ਕੇ ਰੱਖਣੇ ਆ ਦੋਨੇ ਚੀਜ਼ਾਂ। 10 ਮਿੰਟ ਤੋਂ ਬਾਅਦ ਆਪਾਂ ਨੇ ਇਹਨੂੰ ਸੇਕ ਤੇ ਉਬਾਲਣਾ ਆ। ਹਾਂਜੀ, ਆਪਣੇ 10 ਮਿੰਟ ਹੋ ਚੁੱਕੇ ਨੇ ਭਿੱਜੀ ਨੂੰ ਮੇਥੀ ਦਾਣਾ ਤੇ ਆਪਣੇ ਕਲੌਂਜੀ ਨੂੰ। ਤੇ ਹੁਣ ਆਪਾਂ ਇਹਨੂੰ ਆ ਦੇਖੋ ਗੈਸ ਔਨ ਕਰਦੇ ਆ, ਇਹਨੂੰ ਪਾਣੀ ਨੂੰ ਉਬਲਣ ਦੇ ਲਈ ਰੱਖ ਦਿੰਨੇ ਆ। ਆਪਾਂ ਨੇ ਤਕਰੀਬਨ 7-8 ਮਿੰਟ ਇਹ ਉਬਾਲਣੀ ਆ, ਕਿਉਂਕਿ ਜਿਹੜੇ ਸਾਰੇ ਤੱਤ ਹੁੰਦੇ ਨੇ ਦੋਨਾਂ ਚੀਜ਼ਾਂ ਦੇ, ਮੇਥੀ ਦਾਣੇ ਤੇ ਕਲੌਂਜੀ ਦੇ, ਉਹ ਪਾਣੀ ਦੇ ਵਿੱਚ ਆ ਜਾਣਗੇ। ਹਾਂਜੀ, ਆਪਾਂ ਨੇ ਜੋ ਮੇਥੀ ਦਾਣਾ ਤੇ ਕਲੌਂਜੀ ਪਾਣੀ ਦੇ ਵਿੱਚ ਰੱਖੀ ਸੀ, ਉਹਨੂੰ ਉਬਾਲਾ ਆ ਗਿਆ। ਹੁਣ ਇਹਨੂੰ ਆਪਾਂ 7-8 ਮਿੰਟ ਰਿੰਨ ਲਵਾਂਗੇ ਤੇ ਇਹਨਾਂ ਦੋ ਚੀਜ਼ਾਂ ਦੇ ਨਾਲ ਆਪਾਂ ਦੋ ਹੇਅਰ ਸੀਰਮ ਤਿਆਰ ਕਰਾਂਗੇ ਤੇ ਹੇਅਰ ਪੈਕ ਤਿਆਰ ਕਰਾਂਗੇ। ਤੇ ਆਪਣੇ ਜਦੋਂ ਆਪਾਂ ਇਹਨਾਂ ਨੂੰ ਸਿਰ ਦੇ ਵਿੱਚ, ਆਪਣੇ ਵਾਲਾਂ ਦੇ ਵਿੱਚ ਲਗਾਵਾਂਗੇ ਤਾਂ ਆਪਾਂ ਨੂੰ ਬਹੁਤ ਹੀ ਬੈਨੀਫਿਟ ਮਿਲੇਗਾ। ਆਪਣੇ ਵਾਲ ਝੜਨੇ ਬੰਦ ਹੋ ਜਾਣਗੇ ਤੇ ਆਪਣੇ ਵਾਲ ਟੁੱਟਣੇ ਵੀ ਬੰਦ ਹੋ ਜਾਣਗੇ। ਜਿਹੜੀ ਵੀ ਕੋਈ ਸਿਰ ਦੀ ਵਾਲਾਂ ਦੀ ਪ੍ਰੋਬਲਮ ਆਪਾਂ ਨੂੰ, ਸਾਰੀਆਂ ਪ੍ਰੋਬਲਮਾਂ ਇਸ ਦੇ ਲਗਾਉਣ ਦੇ ਨਾਲ ਦੂਰ ਹੋਣਗੀਆਂ। ਲਓ ਜੀ, ਆਪਾਂ ਇਹਨੂੰ ਹੁਣ ਮੀਡੀਅਮ ਸੇਕ ਤੇ ਕਰ ਦਿੰਨੇ ਆ।
5-4 ਮਿੰਟ ਦੇ ਲਈ ਆਪਾਂ ਇਹਨੂੰ ਹੋਰ ਰਿੱਝਣ ਦਿੰਨੇ ਆ। ਹਾਂਜੀ, ਲਓ ਜੀ, ਆਪਣਾ ਇਹ ਚੰਗੀ ਤਰ੍ਹਾਂ ਇਹ ਉਬਲ ਚੁੱਕੇ ਹਨ ਮੇਥੀ ਦਾਣਾ ਤੇ ਕਲੌਂਜੀ। ਹੁਣ ਆਪਾਂ ਗੈਸ ਕਰਦੇ ਹਾਂ ਬੰਦ। ਇਹਨੂੰ ਆਪਾਂ ਪੁਣ ਕੇ ਕਿਸੇ ਉਹਦੇ ਵਿੱਚ, ਭਾਂਡੇ ਵਿੱਚ ਕੱਢ ਲੈਂਦੇ ਹਾਂ। ਹਾਂਜੀ, ਮੇਥੀ ਦਾਣੇ ਤੇ ਕਲੌਂਜੀ ਦੇ ਸਾਰੇ ਤੱਤ ਇਸ ਪਾਣੀ ਦੇ ਵਿੱਚ ਆ ਗਏ ਨੇ। ਇਹੀ ਪਾਣੀ ਆਪਾਂ, ਇਹ ਆਪਣਾ ਤਕਰੀਬਨ ਹੇਅਰ ਸੀਰਮ ਬਣ ਕੇ ਰੈਡੀ ਹੋ ਗਿਆ। ਇਸੇ ਨੂੰ ਆਪਾਂ ਵਾਲਾਂ ਦੇ ਵਿੱਚ ਅਪਲਾਈ ਕਰਾਂਗੇ। ਹਾਂਜੀ, ਹੁਣ ਜਿਹੜੇ ਆ ਮੇਥੀ ਤੇ ਕਲੌਂਜੀ ਬਚੀ ਆ, ਇਹ ਵੀ ਆਪਾਂ ਨੇ ਵੇਸਟ ਨਹੀਂ ਹੋਣ ਦੇਣੀ। ਇਹਦਾ ਆਪਾਂ ਗ੍ਰਾਈਂਡ ਕਰਕੇ ਠੰਡਾ ਹੋਣ ਤੇ ਪੇਸਟ ਬਣਾ ਲਵਾਂਗੇ। ਇਹਦਾ ਆਪਾਂ ਕਰਾਂਗੇ ਹੇਅਰ ਪੈਕ ਰੈਡੀ। ਹਾਂਜੀ, ਇੱਧਰ ਆਪਾਂ ਨੇ ਕੋਕੋਨਟ ਆਇਲ ਗਰਮ ਪਾਣੀ ਦੇ ਵਿੱਚ ਰੱਖਿਆ ਸੀਗਾ, ਇਹ ਵੀ ਆਪਣਾ ਮੈਲਟ ਹੋ ਗਿਆ। ਇਹਨੂੰ ਵੀ ਆਪਾਂ ਬਾਹਰ ਕੱਢ ਦਿੰਨੇ ਆ। ਅੱਗੇ ਦੱਸਦੇ ਹਾਂ ਇਹਨੂੰ ਆਪਾਂ ਕਿੱਥੇ ਯੂਜ਼ ਕਰਨਾ ਆ। ਆਪਾਂ ਨੇ ਮਿਕਸੀ ਜਾਰ ਲੈ ਲੈਣਾ। ਇਹ ਜਿਹੜਾ ਮੇਥੀ ਦਾਣਾ ਤੇ ਕਲੌਂਜੀ ਆਪਾਂ ਨੇ ਵੇਸਟ ਨਹੀਂ ਕਰਨੀ, ਇਹਨੂੰ ਆਪਾਂ ਨੇ ਇਹਦੇ ਵਿੱਚ ਪਾ ਕੇ ਗ੍ਰਾਈਂਡ ਕਰ ਲੈਣਾ। ਹਾਂਜੀ, ਲਓ ਜੀ, ਆਪਾਂ ਇਸ ਤਰ੍ਹਾਂ ਦਾ ਬਣ ਚੁੱਕਿਆ ਆ। ਤੇ ਹੁਣ ਆਪਾਂ ਥੋੜਾ ਜਿਹਾ ਪਾਣੀ ਵੀ ਪਾ ਸਕਦੇ ਹਾਂ ਇਹਦੇ ਵਿੱਚ, ਥੋੜਾ ਜਿਹਾ ਪਤਲਾ ਕਰਨ ਦੇ ਲਈ ਪੇਸਟ। ਇਹਨੂੰ ਆਪਾਂ ਦੁਬਾਰਾ ਫੇਰ ਘੁਮਾ ਲਵਾਂਗੇ। ਪੇਸਟ ਬਣ ਕੇ ਆ ਦੇਖੋ ਰੈਡੀ ਹੋ ਗਿਆ ਹੈ ਬਿਲਕੁਲ। ਆ ਦੇਖੋ, ਹੁਣ ਆਪਾਂ ਇਹਨੂੰ ਇੱਕ ਬਾਉਲ ਵਿੱਚ ਕੱਢ ਲਵਾਂਗੇ। ਇਹ ਆਪਣਾ ਹੇਅਰ ਪੈਕ ਤਿਆਰ ਹੋ ਰਿਹਾ ਹੈ। ਜਿਹੜੀ ਕਲੌਂਜੀ ਹੈ, ਵਾਲਾਂ ਦੀਆਂ ਜੜ੍ਹਾਂ ਨੂੰ ਬਹੁਤ ਮਜ਼ਬੂਤ ਕਰਦੀ ਹੈ ਤੇ ਮੇਥੀ ਵੀ ਬਹੁਤ ਹੀ ਵਾਲਾਂ ਦੀਆਂ ਜੜ੍ਹਾਂ ਨੂੰ ਟੁੱਟਣ ਤੋਂ ਰੋਕਦੀ ਹੈ। ਮੈਂ ਆਪਣੇ ਸਿਰ ਤੇ ਲਗਾਇਆ ਸੀ ਪਹਿਲਾਂ ਬਣਾ ਕੇ ਤੇ ਬਿਲਕੁਲ ਮੇਰੇ ਵਾਲ ਝੜਨੇ ਬੰਦ ਹੋ ਗਏ ਨੇ। ਦੇਖੋ, ਘਰ ਵਿੱਚ ਹੀ ਆਪਣੇ ਚ ਸੌਖੇ ਤਰੀਕੇ ਨਾਲ ਇਹ ਹੇਅਰ ਪੈਕ ਤਿਆਰ ਹੋ ਗਿਆ। ਹੁਣ ਆਪਾਂ ਇਹਦੇ ਵਿੱਚ 2 ਚਮਚ ਕੋਕੋਨਟ ਆਇਲ ਦੇ ਮਿਕਸ ਕਰਾਂਗੇ। ਜੇ ਤਾਂ ਤੁਹਾਡੇ ਕੋਲ ਕੋਕੋਨਟ ਆਇਲ ਹੈਗਾ, ਤੁਸੀਂ ਇਹਦਾ 2 ਚਮਚੇ ਵਿੱਚ ਮਿਕਸ ਕਰ ਸਕਦੇ ਹੋ। ਜੇ ਤੁਹਾਡੇ ਕੋਲ ਅਗਰ ਅਵੇਲੇਬਲ ਨਹੀਂ ਹੈਗਾ ਤਾਂ ਤੁਸੀਂ ਓਲਿਵ ਆਇਲ ਵੀ ਇਹਦੇ ਵਿੱਚ ਪਾ ਸਕਦੇ ਹੋ। ਤੇ ਜਿਹੜਾ ਓਲਿਵ ਆਇਲ ਆ, ਉਹ ਵੀ ਵਾਲਾਂ ਦੀਆਂ ਜੜ੍ਹਾਂ ਨੂੰ ਟੁੱਟਣ ਤੋਂ ਬਿਲਕੁਲ ਰੋਕਦਾ ਹੈ, ਵਾਲਾਂ ਦੀਆਂ ਜੜ੍ਹਾਂ ਨੂੰ ਬਹੁਤ ਹੀ ਮਜ਼ਬੂਤ ਬਣਾਉਂਦਾ ਹੈ। ਇੱਕ ਚਮਚਾ ਹੋਰ ਲਓ ਜੀ, ਆਪਾਂ ਨੇ 2 ਚਮਚੇ ਵਿੱਚ ਮਿਕਸ ਕਰ ਦੇਣੇ ਆ। ਲਓ ਜੀ, ਇਹ ਆਪਾਂ ਨੇ ਮਿਕਸ ਕਰ ਦਿੱਤਾ ਆ। ਹੁਣ ਰਹਿ ਗਿਆ ਲਾਸਟ ਸਟੈਪ, ਆਪਾਂ ਨੇ ਵਾਲਾਂ ਤੇ ਅਪਲਾਈ ਕਿਵੇਂ ਕਰਨਾ ਆ। ਆਹ ਦੇਖੋ, ਇਹ ਆਪਣਾ ਠੰਡਾ ਹੋਣ ਦੇ ਲਈ ਰੱਖਿਆ ਹੋਇਆ ਹੈ ਤੇ ਆਪਾਂ ਇਹਨੂੰ ਇਹਦੇ ਵਿੱਚ ਪਾ ਕੇ ਆਪਾਂ ਨੇ ਫਰਿੱਜ ਦੇ ਵਿੱਚ ਰੱਖ ਦੇਣਾ ਆ। ਜਦੋਂ ਵੀ ਤੁਸੀਂ ਲਾਉਣਾ ਆ, ਉਦੋਂ ਤੁਸੀਂ ਕੱਢ ਕੇ ਹਲਕਾ ਜਿਹਾ ਸਰਦੀਆਂ ਦੇ ਵਿੱਚ ਤੁਸੀਂ ਗਰਮ ਕਰ ਸਕਦੇ ਹੋ ਤੇ ਗਰਮੀਆਂ ਦੇ ਵਿੱਚ ਤਾਂ ਤੁਸੀਂ ਇਸੇ ਤਰ੍ਹਾਂ ਯੂਜ਼ ਕਰ ਸਕਦੇ ਹੋ। ਲਓ ਜੀ, ਮੈਂ ਤੁਹਾਨੂੰ ਹੁਣ ਲਾ ਕੇ ਦਿਖਾਉਣੀ ਆ ਆਪਣੇ। ਤੇ ਆਪਾਂ ਨੇ ਇੱਕ ਬਾਉਲ ਲੈ ਲੈਣਾ ਆ। ਆਹ ਦੇਖੋ, ਅਬ ਜੇ ਤਾਂ ਤੁਹਾਡੇ ਕੋਲ ਡ੍ਰੌਪਿੰਗ ਬੋਟਲ ਹੈਗੀ ਹੈ ਤਾਂ ਤੁਸੀਂ ਉਹਦੇ ਵਿੱਚ ਵੀ ਪਾ ਸਕਦੇ ਹੋ। ਅਗਰ ਨਹੀਂ ਹੈਗੀ, ਤੁਸੀਂ ਇਸੇ ਤਰ੍ਹਾਂ ਕਾਟਨ ਬਾਲ ਲਿਆ ਕੇ ਇਹਦੇ ਨਾਲ, ਕਾਟਨ ਦੇ ਨਾਲ ਆਪਣੇ ਵਾਲਾਂ ਦੇ ਵਿੱਚ ਅਪਲਾਈ ਕਰ ਸਕਦੇ ਹੋ। ਆਪਾਂ ਨੇ ਆ ਦੇਖੋ, ਥੋੜਾ ਜਿਹਾ ਕਾਟਨ ਆਪਾਂ ਨੇ ਫੰਬਾ ਭਿਉਂ ਲੈਣਾ ਆ ਇਹਦੇ ਵਿੱਚ। ਥੋੜੇ ਛੋਟੀ ਜਿਹੀ ਕੌਲੀ ਚ ਪਾ ਲਿਓ ਤੁਸੀਂ। ਆਪਾਂ ਇਦਾਂ ਚੀਰ ਕੱਢ ਕੇ ਆਪਾਂ ਵਾਲਾਂ ਦੇ ਵਿੱਚ ਇਦਾਂ ਅਪਲਾਈ ਕਰ ਸਕਦੇ ਹਾਂ। ਲਓ ਜੀ, ਆਪਣੇ ਆਪੇ ਤੁਸੀਂ ਵਾਲਾਂ ਦੇ ਵਿੱਚ ਅਪਲਾਈ ਕਰ ਸਕਦੇ ਹੋ। ਇਸ ਤਰੀਕੇ ਨਾਲ ਵਾਲਾਂ ਦੇ ਵਿੱਚ ਅਪਲਾਈ ਆਪਣੀ ਜੜ੍ਹਾਂ ਦੇ ਵਿੱਚ ਕਰ ਸਕਦੇ ਹੋ। ਤੁਹਾਨੂੰ ਵਾਲ ਧੋਣ ਦੀ ਲੋੜ ਨਹੀਂ ਹੈਗੀ ਫਿਰ, ਕਿਉਂਕਿ ਇਹ ਤਾਂ ਪਾਣੀ ਹੋਈ ਆ, ਇਹ ਤੱਤ ਨੇ ਨਿਕਲਿਆ ਹੋਇਆ ਵਿੱਚ ਮੇਥੀ ਦਾਣੇ ਦਾ ਤੇ ਕਲੌਂਜੀ ਦਾ। ਹਫਤੇ ਵਿੱਚ ਨੂੰ ਤੁਸੀਂ ਦੋ ਵਾਰੀ ਲਗਾਉਣਾ ਇਹ। ਬਾਅਦ ਵਿੱਚ ਤੁਹਾਨੂੰ ਵਾਲ ਧੋਣ ਦੀ ਲੋੜ ਨਹੀਂ ਹੈਗੀ, ਇਹਨੇ ਵੈਸੇ ਹੀ ਪਾਣੀ ਦੇ ਵਾਂਗੂ ਸਿਰ ਦੇ ਵਿੱਚ, ਵਾਲਾਂ ਦੇ ਵਿੱਚ ਸੁੱਕ ਜਾਣਾ ਹੈ। ਤੇ ਹੁਣ ਜਿਹੜਾ ਆਪਾਂ ਨੇ ਹੇਅਰ ਪੈਕ ਬਣਾਇਆ ਉਹ ਕਿਵੇਂ ਲਗਾਉਣਾ ਆ? ਇਹਨੂੰ ਸਿਰਫ ਤੁਸੀਂ ਕੋਈ ਬਰੱਸ਼ ਲੈਣ ਦੀ ਲੋੜ ਨਹੀਂ ਹੈਗੀ ਤੇ ਇਹਨੂੰ ਤਿੰਨ ਉਂਗਲੀਆਂ ਦੇ ਨਾਲ ਆਪਣੀ ਚੀਰ ਦੇ ਵਿੱਚ ਤੁਸੀਂ ਚੀਰ ਕੱਢ ਕੱਢ ਕੇ ਵਾਲਾਂ ਦੇ ਵਿੱਚ ਲਗਾ ਸਕਦੇ ਹੋ। ਨਹਾਉਣ ਤੋਂ 1 ਘੰਟਾ ਪਹਿਲਾਂ ਜਦੋਂ ਤੁਸੀਂ ਵਾਲ ਧੋਣੇ ਜਿਹੜੇ ਦਿਨ, ਤੇ ਉਸ ਤੋਂ ਬਾਅਦ ਤੁਸੀਂ ਕਿਸੇ ਵੀ ਹਰਬਲ ਸ਼ੈਂਪੂ ਦੇ ਨਾਲ ਵਾਲ ਧੋ ਸਕਦੇ ਹੋ। ਕਿਸੇ ਡੱਬੀ ਦੇ ਵਿੱਚ ਤੁਸੀਂ ਜਾਂ ਕੋਈ ਸ਼ੀਸ਼ੀ ਦੇ ਵਿੱਚ ਬੰਦ ਕਰਕੇ ਰੱਖ ਸਕਦੇ ਹੋ। ਇਹਨੂੰ ਤੁਸੀਂ ਫਰਿੱਜ ਦੇ ਵਿੱਚ ਰੱਖ ਲਓ, 2-3 ਵੀਕ ਤੁਸੀਂ ਇਹਨੂੰ ਯੂਜ਼ ਕਰ ਸਕਦੇ ਹੋ। ਵਾਲਾਂ ਦੀ ਕੋਈ ਵੀ ਤੁਹਾਨੂੰ ਸਮੱਸਿਆ ਹੋਵੇ, ਦੋ ਦੋ ਮੂੰਹੇ ਵਾਲ ਹੋਣ, ਕੋਈ ਵੀ ਹੇਅਰ ਦੀ ਪ੍ਰੋਬਲਮ ਹੋਵੇ, ਕੋਈ ਡੈਂਡਰਫ ਹੋਵੇ ਤੁਹਾਡੇ ਸਿਰ ਦੇ ਵਿੱਚ, ਤੁਸੀਂ ਇਹਦੇ ਨਾਲ ਸਾਰੀ ਤੁਹਾਡੀ ਸੋਲਵ ਹੋ ਜਾਵੇਗੀ। ਤੇ ਹੁਣ ਤੁਸੀਂ ਮੇਰਾ ਅੱਜ ਦਾ ਸੀਗਾ ਜਿਹੜਾ ਨੁਸਖਾ ਤੁਹਾਨੂੰ ਕਿਵੇਂ ਦਾ ਲੱਗਿਆ, ਕਮੈਂਟ ਕਰਕੇ ਦੱਸਿਓ। ਤੇ ਜਿਹੜਾ ਕੋਈ ਭਰਾ ਮੇਰਾ, ਭੈਣ ਭਰਾ ਮੇਰਾ ਫਸਟ ਟਾਈਮ ਚੈਨਲ ਤੇ ਆਇਆ, ਸਬਸਕ੍ਰਾਈਬ ਜ਼ਰੂਰ ਕਰਿਓ, ਬੈਲ ਆਈਕਨ ਬਟਨ ਨੂੰ ਪ੍ਰੈਸ ਕਰਿਓ ਤਾਂ ਕਿ ਮੇਰੀ ਆਉਣ ਵਾਲੀ ਨੋਟੀਫਿਕੇਸ਼ਨ ਤੁਹਾਡੇ ਕੋਲ ਜਲਦੀ ਜਲਦੀ ਪਹੁੰਚ ਸਕੇ। ਤੇ ਲਾਈਕ ਕਰਿਓ ਮੇਰੀ ਵੀਡੀਓ ਨੂੰ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਵੀਡੀਓ ਵੇਖਣ ਦੇ ਲਈ ਧੰਨਵਾਦ।